ਸਤਿ ਸ਼੍ਰੀ ਅਕਾਲ ਸਾਥੀਓ, ਇਸ ਸਮੇਂ ਅਸੀਂ ਕਲਾਮ ਬਾਈਪਾਸ ਤੇ ਮੌਜੂਦ ਹਾਂ। ਬਿਲਕੁਲ ਮੇਰੇ ਪਿੱਛੇ ਪਿੰਡ ਚੂੜਪੁਰ ਹੈ, ਇਧਰਲੇ ਪਾਸੇ ਅਲੀਪੁਰ ਪਿੰਡ ਹੈ ਤੇ ਆਹ ਤੁਸੀਂ ਦੇਖੋ, ਸੜਕ 'ਚ ਪਾੜ ਪਿਆ ਨਹੀਂ, ਪਾੜ ਪਾਇਆ ਗਿਆ। ਜੇ ਪਾੜ ਨਾ ਪਾਉਂਦੇ ਤਾਂ ਜਿਹੜੇ ਪਿਛਲੇ ਪਾਸੇ ਪਿੰਡ ਹੈ, ਜੇ ਇਧਰਲੇ ਪਾਸੇ ਅਲੀਪੁਰ ਪਿੰਡ ਹੈ, ਇਹਨਾਂ ਨੇ ਹੁਣ ਤੱਕ ਤਬਾਹ ਹੋ ਜਾਣਾ ਸੀ, ਆਫਤ ਆ ਜਾਣੀ ਸੀ। ਪਾਣੀ ਨੇ ਇਹਨਾਂ ਪਿੰਡਾਂ ਨੂੰ ਆਪਣੀ ਚਪੇਟ 'ਚ ਲੈ ਲੈਣਾ ਸੀ ਤੇ ਇਹਨਾਂ ਪਿੰਡਾਂ 'ਚ ਚਾਰ ਚਾਰ ਪੰਜ ਪੰਜ ਫੁੱਟ ਪਾਣੀ ਆ ਜਾਣਾ ਸੀ। ਤਾਂ ਜਿਹੜੇ ਕਲਾਮ ਪਿੰਡ ਦੇ ਨੌਜਵਾਨ ਨੇ, ਸਰਪੰਚ ਸਾਹਿਬ ਤੇ ਹੋਰ ਮੋਹਤਬਾਰ ਬਿੰਦਾ ਜਿਹੜਾ ਵੀਰ ਹੈ ਸਾਡਾ, ਉਹਨਾਂ ਨੇ ਰਲ ਕੇ ਸਵੇਰ ਤੋਂ ਉਪਰਾਲੇ ਕੀਤੇ ਤਾਂ ਜੇਸੀਬੀ ਲਿਆ ਕੇ ਇੱਥੇ ਸੜਕ 'ਚ ਪਾੜ ਪਾਇਆ, ਅਗਲੇ ਪਾਸੇ ਅਲੀਪੁਰ ਵਾਲੇ ਪਾਸੇ ਵੀ ਪਾੜ ਪਾਇਆ, ਉਸ ਤੋਂ ਅੱਗੇ ਵੀ ਪਾਇਆ। ਜੇ ਨਾ ਪਾਉਂਦੇ ਤਾਂ ਇਹ ਜਿਹੜਾ ਪਾਣੀ ਹੈ ਇਹਨੂੰ ਟੱਕਰ ਲੱਗਣੀ ਸੀ, ਇਹਨੇ ਵਾਪਸ ਤੇਜ਼ੀ ਨਾਲ ਫਲੋ ਕਰਨਾ ਸੀ ਤੇ ਚੂੜਪੁਰ ਅਤੇ ਇਧਰਲੇ ਪਾਸੇ ਅਲੀਪੁਰ, ਇਹਨਾਂ ਤੇ ਖਤਰਾ ਬਹੁਤ ਬਣਨਾ ਸੀ। ਹੁਣ ਇਹ ਜਿਹੜਾ ਪਾਣੀ ਇਹਨਾਂ ਦੇ ਕਹਿਣ ਦੇ ਮੁਤਾਬਕ ਅੱਗੇ ਜਾਏਗਾ। ਆਹ ਤੁਸੀਂ ਦੇਖੋ, ਇੱਥੇ ਪੁਲੀਆਂ ਬਣਾ ਕੇ ਰੱਖੀਆਂ, ਦੋ ਹਜ਼ਾਰ ਤੇਈ ਦੀਆਂ ਇੱਥੇ ਪਈਆਂ, ਲੇਕਿਨ ਪ੍ਰਸ਼ਾਸਨ ਨੇ ਜ਼ਰੂਰੀ ਨਹੀਂ ਸਮਝਿਆ ਕਿ ਇਹਨਾਂ ਨੂੰ ਫਿੱਟ ਕੀਤਾ ਜਾਵੇ। ਜੇ ਫਿੱਟ ਕਰ ਦਿੰਦੇ ਤਾਂ ਇਹ ਹਾਲਾਤ ਨਾ ਬਣਦੇ। ਲੋਕ ਆਪ ਮੁਹਾਰੇ ਲੱਗੇ ਹੋਏ ਆ। ਲੋਕਾਂ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਅਤੇ ਸਰਕਾਰ ਨਾਮ ਦੀ ਕੀ ਚੀਜ਼ ਹੁੰਦੀ ਹੈ, ਉਹ ਦੂਰਬੀਨ ਨਾਲ ਵੀ ਲੱਭਦੇ ਆ ਤਾਂ ਵੀ ਨਜ਼ਰ ਨਹੀਂ ਆਉਂਦੀ ਪਈ।